ਸਾਥੀਓ, ਹਿੰਦੁਸਤਾਨ ਦੀ ਧਰਤੀ ਦੇ ਉੱਤੇ ਪੱਛਮੀ ਬੰਗਾਲ ਦੀ ਧਰਤੀ ਤੋਂ ਉੱਨੀ ਸੌ ਸਤਾਹਠ ਦੇ ਵਿੱਚ ਇੱਕ ਬਗਾਵਤ ਉੱਠੀ ਸੀ, ਬਗਾਵਤ ਦੀ ਚੰਗਿਆੜੀ। ਪਿੰਡ ਸੀਗਾ ਪੱਛਮੀ ਬੰਗਾਲ ਦਾ ਨਕਸਲਵਾੜੀ, ਉੱਥੋਂ ਇੱਕ ਬਗਾਵਤ ਦੀ ਚੰਗਿਆੜੀ ਉੱਠੀ ਤੇ ਪੂਰੇ ਭਾਰਤ ਦੇ ਵਿੱਚ ਫੈਲ ਗਈ। ਤੇ ਇਸ ਇਨਕਲਾਬੀ ਲਹਿਰ ਨੇ, ਇਸ ਬਗਾਵਤ ਨੇ ਪੰਜਾਬ ਦੀ ਜਵਾਨੀ ਨੂੰ ਵੀ ਆਪਣੇ ਕਲਾਵੇ ਦੇ ਵਿੱਚ ਲਿਆ ਤੇ ਨਤੀਜੇ ਵਜੋਂ ਪੰਜਾਬ ਦੀ ਧਰਤੀ ਦੇ ਉੱਤੇ ਵੀ ਫਿਰ ਬਹੁਤ ਸਾਰੇ ਇਸ ਲਹਿਰ ਦੇ ਪ੍ਰਭਾਵ ਥੱਲੇ ਨਾਟਕਕਾਰ ਪੈਦਾ ਹੋਏ, ਕਵੀ ਪੈਦਾ ਹੋਏ, ਬੁਲਾਰੇ ਪੈਦਾ ਹੋਏ, ਬਹੁਤ ਸਾਰੇ ਅੰਦੋਲਨ ਹੋਏ। ਤੇ ਜੇ ਉਹਦਾ ਮੈਂ ਜ਼ਿਕਰ ਕਰਾਂ ਤਾਂ ਗੱਲ ਬਹੁਤ ਲੰਬੀ ਕਰਨੀ ਪੈਣੀ ਹੈ, ਪਰ ਸੰਖੇਪ ਦੇ ਵਿੱਚ ਮੈਂ ਦੱਸ ਦੇਣਾ ਚਾਹੁੰਦਾ। ਮੈਂ ਕਵਿਤਾ ਦੀ ਗੱਲ ਕਰਨ ਲੱਗਿਆ ਅੱਜ, ਜਿਹਨੂੰ ਜੁਝਾਰਵਾਦੀ ਕਵਿਤਾ ਕਹਿੰਦੇ ਨੇਗੇ। ਇਸ ਕਵਿਤਾ ਨੂੰ ਲਿਖਣ ਵਾਲੇ, ਬੋਲਣ ਵਾਲੇ ਜਿਹੜੇ ਕਵੀ ਪੈਦਾ ਹੋਏ, ਮੋਟੇ ਤੌਰ ਦੇ ਉੱਤੇ ਉਹਨਾਂ ਦੇ ਵਿੱਚ ਜਿਹੜਾ ਸਿਖਰ ਨੂੰ ਛੋਹੰਦੇ ਨਾਂ ਨੇਗੇ, ਜਿਹਨੂੰ ਅਸੀਂ ਪਾਸ਼ ਕਰਕੇ ਜਾਣਦੇ ਹਾਂ, ਅਵਤਾਰ ਪਾਸ਼, ਤਲਵੰਡੀ ਸਲੇਮ, ਜ਼ਿਲ੍ਹਾ ਕਪੂਰਥਲਾ ਦਾ ਜੰਮਪਲ। ਉਹ ਪਾਸ਼ ਨੇ ਕੀ ਕੁਝ ਲਿਖਿਆ, ਮੈਂ ਉਹਦੀ ਅੱਜ ਇੱਥੇ ਵਿਆਖਿਆ ਨਹੀਂ ਕਰਨੀ ਚਾਹੁੰਦਾ, ਤੁਸੀਂ ਸਾਰੇ ਜਾਣਦੇ ਹੋ। ਇਹਦੇ ਨਾਲ ਹੀ ਬਰਨਾਲੇ ਜ਼ਿਲ੍ਹੇ ਦੀ ਧਰਤੀ ਦੇ ਉੱਤੇ ਪਿੰਡ ਰਾਏਸਰ ਦੇ ਵਿੱਚ ਪੈਦਾ ਹੋਇਆ ਲੋਕ ਕਵੀ ਸੰਤ ਰਾਮ ਉਦਾਸੀ, ਉਹਨਾਂ ਨੇ ਜੋ ਕੁਝ ਲਿਖਿਆ ਉਹ ਵੀ ਵੱਡਾ ਨਾਂ ਹੈ ਤੇ ਉਹਨਾਂ ਨੇ ਵੀ ਬਹੁਤ ਕੁਝ ਲਿਖਿਆ, ਤਸ਼ੱਦਦ ਝੱਲੇ। ਔਰ ਇਸ ਦੇ ਨਾਲ ਹੀ ਦਰਸ਼ਨ ਖਟਕੜ ਵਰਗੇ ਤੇ ਹੋਰ ਕਿੰਨੇ ਕਵੀ ਪੈਦਾ ਹੋਏ। ਪਰ ਜਿਹੜੇ ਕਵੀ ਦੀ ਗੱਲ ਅੱਜ ਮੈਂ ਕਰਨ ਜਾ ਰਿਹਾ, ਮਾਨਸਾ ਜ਼ਿਲ੍ਹੇ ਦਾ ਜੰਮਪਲ ਸਾਥੀ ਜਗਰੂਪ ਝੁਨੀਰ, ਜਿਨ੍ਹਾਂ ਨੇ ਆਪਣੀ ਕਲਮ ਦੇ ਨਾਲ ਬਹੁਤ ਕੁਝ ਲਿਖਿਆ ਉਸ ਲਹਿਰ ਦੇ ਪ੍ਰਭਾਵ ਥੱਲੇ। ਤੇ ਉਹਨਾਂ ਨੇ ਉਹਨਾਂ ਵੇਲਿਆਂ ਦੇ ਵਿੱਚ, ਕਿਉਂਕਿ ਜਿਹੜੀਆਂ ਜਿਵੇਂ ਪ੍ਰੋਫੈਸਰ ਮੋਹਨ ਸਿੰਘ ਆਪਣੀ ਕਵਿਤਾ ਦੇ ਵਿੱਚ ਲਿਖਦੇ ਆ ਕਿ ਦੋ ਧੜਿਆਂ ਦੇ ਵਿੱਚ ਖਲਕਤ ਵੰਡੀ, ਇੱਕ ਲੋਕਾਂ ਦਾ, ਇੱਕ ਜੋਕਾਂ ਦਾ। ਜੋਕਾਂ ਉਹ ਹੁੰਦੀਆਂ ਜਿਹੜੀਆਂ ਦੂਜਿਆਂ ਦਾ ਖੂਨ ਚੂਸਦੀਆਂ। ਤੇ ਮੈਂ ਅੱਜ ਇਸ ਗੱਲ ਦੇ ਵਿੱਚ ਵਾਧਾ ਕਰ ਦੇਣਾ ਚਾਹੁੰਦਾ ਕਿ ਜੋਕਾਂ ਦੇ ਵਿੱਚ ਤਾਂ ਇਹ ਗੁਣ ਹੁੰਦਾ ਕਿ ਉਹ ਖੂਨ ਚੂਸ ਕੇ, ਢਿੱਡ ਭਰ ਕੇ ਆਪਦਾ ਉਹਨੂੰ ਛੱਡ ਜਾਂਦੀਆਂ ਜਿਹਨੂੰ ਉਹ ਚਿੱਬੜੀਆਂ ਹੁੰਦੀਆਂ। ਪਰ ਇਹ ਰਾਜਨੀਤਿਕ ਲੁਟੇਰੇ ਆ ਜਿਹੜੇ ਲੀਡਰਾਂ ਦੇ ਰੂਪ ਦੇ ਵਿੱਚ ਸਾਡੇ ਸਾਹਮਣੇ ਆਉਂਦੇ ਆ, ਇਹ ਤਾਂ ਜੋਕਾਂ ਵਾਂਗੂ ਰੱਜ ਕੇ ਵੀ ਮਨੁੱਖਾਂ ਦਾ, ਕਿਰਤੀਆਂ ਦਾ, ਕਿਸਾਨਾਂ ਦਾ, ਮਜ਼ਦੂਰਾਂ ਦਾ, ਆਮ ਲੋਕਾਂ ਦਾ, ਛੋਟੇ ਲੋਕਾਂ ਦਾ, ਮਿਹਨਤਕਸ਼ ਲੋਕਾਂ ਦਾ, ਇਹ ਤਾਂ ਰੱਜਣ ਤੋਂ ਬਾਅਦ ਵੀ ਉਹਨਾਂ ਦਾ ਖਹਿੜਾ ਨਹੀਂ ਛੱਡਦੇ ਤੇ ਉਹਨਾਂ ਦਾ ਖੂਨ ਚੂਸਦੇ ਰਹਿੰਦੇ ਆ। ਜੋਕਾਂ ਤੋਂ ਵੀ ਭੈੜੇ ਨੇ, ਇੰਨੇ ਖਤਰਨਾਕ ਨੇ। ਤਾਂ ਇਹਨਾਂ ਤੋਂ ਅਵੇਅਰ ਕਰਦਾ, ਇਹਨਾਂ ਲੁਟੇਰਿਆਂ ਤੋਂ ਚੇਤਨ ਕਰਦਾ, ਇਹਨਾਂ ਜੋਕਾਂ ਤੋਂ ਚੇਤਨ ਕਰਦਾ ਗੀਤ ਉਸ ਵੇਲੇ ਜਦੋਂ ਲਹਿਰ ਪੰਜਾਬ ਦੀ ਧਰਤੀ ਦੇ ਉੱਤੇ ਸਿਖਰਾਂ ਤੇ ਸੀ, ਸਤਾਹਠ, ਅਠਾਹਠ, ਉਣਹੱਤਰ, ਸੱਤਰ, ਇਕਹੱਤਰ, ਬਹੱਤਰ ਤੱਕ, ਪਝੱਤਰ ਤੱਕ ਇਹ ਸਿਖਰਾਂ ਤੇ ਰਹੀ। ਤਾਂ ਇਸ ਲਹਿਰ ਦੇ ਪ੍ਰਭਾਵ ਥੱਲੇ ਜਗਰੂਪ ਝੁਨੀਰ ਹੋਰਾਂ ਨੇ ਇੱਕ ਗੀਤ ਲਿਖਿਆ ਸੀ ਤੇ ਉਹ ਗੀਤ ਹੈ ਜਿਹੜਾ ਤਰਜਮਾਨੀ ਕਰਦਾ ਹੈ। ਆਹ ਜਿਹੜੀ ਫੋਟੋ ਨਾਲ ਨੱਥੀ ਹੈ, ਇਸ ਫੋਟੋ ਦੀ ਚੁੰਝ ਨੂੰ, ਇਸ ਪੰਛੀ ਦੀ ਚੁੰਝ ਨੂੰ ਧਿਆਨ ਨਾਲ ਦੇਖੋ। ਇਹ ਅੱਜ ਦੀ ਜਿਹੜੀ ਇਹ ਚੁੰਝ ਵਾਲੀ, ਇਹ ਭਾਵੇਂ ਇਹਦੇ ਵਿੱਚ ਜਗਰੂਪ ਝੁਨੀਰ ਹੋਰਾਂ ਨੇ ਬਲੈਤੀ ਸ਼ਬਦ ਵਰਤਿਆ। ਬਲੈਤੀ ਸ਼ਬਦ ਆਮ ਤੌਰ ਤੇ ਅਸੀਂ ਬਲੈਤ ਨਾਲ, ਜਾਣੀ ਇੰਗਲੈਂਡ ਨਾਲ ਜੋੜ ਕੇ ਵੇਖਦੇ ਹਾਂ, ਪਰ ਬਲੈਤੀ ਤੋਂ ਭਾਵ ਵਿਦੇਸ਼ੀ ਹੈ। ਇਹ ਵਿਦੇਸ਼ੀ ਚੁੰਝਾਂ ਵਾਲੇ ਜਿਹੜੇ ਹੈਗੇ ਵੱਡੇ ਧਨਾਢ ਸਰਮਾਏਦਾਰ, ਵੱਡੇ, ਜਿਨ੍ਹਾਂ ਦਾ ਕੋਈ ਹਿਸਾਬ ਕਿਤਾਬ ਹੀ ਨਹੀਂ ਕਿ ਕਿੰਨਾ ਉਹਨਾਂ ਕੋਲੇ ਸਰਮਾਇਆ ਪਿਆ ਹੈਗਾ, ਤੇ ਉਹ ਕਿਵੇਂ ਦੂਜੇ ਲੋਕਾਂ ਨੂੰ ਲੁੱਟਣਾ ਚਾਹੁੰਦੇ ਨੇ, ਉਹਨਾਂ ਨੂੰ ਚੂਸਣਾ ਚਾਹੁੰਦੇ ਨੇ ਤੇ ਆਪਣੀਆਂ ਬਸਤੀਆਂ ਬਣਾਉਣਾ ਚਾਹੁੰਦੇ ਨੇ। ਉਹਨਾਂ ਬਲੈਤੀ ਚੁੰਝਾਂ ਤੋਂ, ਵਿਦੇਸ਼ੀ ਚੁੰਝਾਂ ਤੋਂ, ਲੁਟੇਰਿਆਂ ਤੋਂ ਅਵੇਅਰ ਕਰਦਾ ਜਗਰੂਪ ਝੁਨੀਰ ਦਾ ਗੀਤ ਮੈਨੂੰ ਯਾਦ ਆਉਂਦਾ ਜਦੋਂ ਮੈਂ ਉਸ ਵੇਲੇ ਬੱਚਾ ਹੁੰਦਾ ਸੀ, ਟੀਨੇਜਰ, ਜਦੋਂ ਮੈਂ ਇਹ ਗੀਤ ਸਟੇਜਾਂ ਤੋਂ ਸੁਣਿਆ ਕਰਦਾ ਸੀ। ਤਾਂ ਮੈਂ ਇਹ ਗੀਤ ਦੀ ਵਿਆਖਿਆ ਘੱਟ ਕਰੂੰਗਾ ਕਿਉਂਕਿ ਗੀਤ ਬੜੇ ਸਰਲ ਸ਼ਬਦਾਂ ਦੇ ਵਿੱਚ ਹੈ, ਸੌਖੇ ਸ਼ਬਦਾਂ ਦੇ ਵਿੱਚ ਹੈ, ਤੁਹਾਨੂੰ ਸਮਝ ਆਏਗਾ। ਪਰ ਕੁਦਰਤ ਨੇ ਮੈਨੂੰ ਗਾਉਣ ਦਾ ਗੁਣ ਨਹੀਂ ਦਿੱਤਾ, ਨਹੀਂ ਤੇ ਇਹ ਗੀਤ ਮੈਂ ਤੁਹਾਨੂੰ ਗਾ ਕੇ ਸੁਣਾਉਂਦਾ। ਪਰ ਇਹਦੇ ਬੋਲ ਤੁਹਾਡੇ ਸਾਹਮਣੇ ਰੱਖਣ ਜਾ ਰਿਹਾ ਤਾਂ ਜੋ ਆਹ ਤਸਵੀਰ ਜਿਹੜੀ ਨਾਲ ਨੱਥੀ ਕੀਤੀ ਹੈ, ਇਹਦਾ ਅਰਥ ਸਾਰਿਆਂ ਨੂੰ ਸਮਝ ਆਵੇ ਤੇ ਅਸੀਂ ਇਹ ਤੋਂ ਚੇਤਨ ਹੋਈਏ। ਤਾਂ ਜਗਰੂਪ ਝੁਨੀਰ ਲਿਖਦੇ ਨੇ ਆਪਣੇ ਗੀਤ ਦੇ ਵਿੱਚ, ਗੀਤ ਦਾ ਨਾਂ ਹੈ ਗੋਪੀਆ ਸੰਭਾਲ ਘੁੱਕਰਾ। ਗੋਪੀਆ ਸ਼ਬਦ ਵੀ ਹੈ ਜਿਹੜਾ, ਇਹ ਸ਼ਾਇਦ ਅੱਜ ਦੀ ਨੌਜਵਾਨ ਪੀੜ੍ਹੀ ਨੂੰ, ਖਾਸ ਕਰਕੇ ਸ਼ਹਿਰੀ ਹਲਕਿਆਂ 'ਚ ਰਹਿੰਦੇ ਜਿਹੜੇ ਜਵਾਨ ਹੈ ਸਾਡੇ ਨੌਜਵਾਨਾਂ, ਉਹਨਾਂ ਨੂੰ ਸਮਝ ਨਾ ਲੱਗੇ। ਗੋਪੀਆ ਇੱਕ ਉਹ ਦੇਸੀ ਕਿਸਮ ਦਾ ਬਣਾਇਆ ਹੋਇਆ ਇੱਕ ਹਥਿਆਰ ਹੁੰਦਾ ਹੈ, ਲੰਬੀਆਂ ਜਿਹਨੂੰ ਦੋ ਤਣੀਆਂ ਲੱਗੀਆਂ ਹੁੰਦੀਆਂ ਤੇ ਹੇਠਾਂ ਉਹਦੇ ਇੱਕ ਰੋੜਾ ਰੱਖਣ ਨੂੰ ਇੱਕ ਜਗ੍ਹਾ, ਕੱਪੜਾ ਜਾਂ ਕੋਈ ਚਮੜੇ ਦਾ ਕੋਈ ਚੀਜ਼ ਜੋੜ ਕੇ ਇਸ ਤਰ੍ਹਾਂ ਬਣਾਈ ਹੁੰਦੀ ਹੈ, ਗਲੇਲ ਜਿਵੇਂ ਹੁੰਦੀ ਹੈ, ਗਲੇਲ ਹੋਰ ਚੀਜ਼ ਹੁੰਦੀ ਹੈ, ਉਹਦੇ ਵਿੱਚ ਰੋੜਾ ਰੱਖ ਕੇ ਫਸਲਾਂ ਦੀ ਰਾਖੀ ਵਾਸਤੇ ਕਿਸਾਨ ਹੈ ਜਿਹੜਾ ਉਸ ਗੋਪੀਏ ਨੂੰ ਘੁਮਾ ਕੇ ਫਸਲਾਂ ਨੂੰ ਠੁੰਗਰੇ ਜਿਹੜੇ ਪੰਛੀ ਹੁੰਦੇ ਨੇ, ਉਜਾੜਾ ਕਰਦੇ ਆ ਫਸਲਾਂ ਦਾ, ਉਹ ਗੋਪੀਏ ਦੇ ਵਿੱਚ ਘੁਮਾ ਕੇ, ਰੋੜਾ ਪਾ ਕੇ, ਨਾਲ ਦੀ ਨਾਲ ਗੋਪੀਏ ਨੂੰ ਘੁਮਾ ਕੇ ਛੱਡਦਾ ਤੇ ਉਹ ਰੋੜਾ ਜਾ ਕੇ ਜਦੋਂ ਉੱਥੇ ਡਿੱਗਦਾ ਪੰਛੀਆਂ ਦੇ ਉੱਤੇ ਤੇ ਨਾਲ ਉਹ ਹੜਾਤ ਦੀ ਆਵਾਜ਼ ਦਿੰਦਾ ਇਸ ਤਰ੍ਹਾਂ ਕਿਸਾਨ, ਤਾਂ ਉਹਦੀ ਫਸਲਾਂ ਦੀ ਰਾਖੀ ਕਰਨ ਦਾ ਇੱਕ ਹਥਿਆਰ ਹੈ ਤੇ ਨਾਲ ਉਹਦੀ ਆਵਾਜ਼, ਰੋੜਾ ਵੀ ਸੁੱਟਦਾ ਤੇ ਆਵਾਜ਼ ਵੀ ਦਿੰਦਾ ਨਾਲ। ਤਾਂ ਇਹ ਕੰਬੀਨੇਸ਼ਨ ਹੁੰਦਾ ਆਵਾਜ਼ ਦਾ ਤੇ ਗੋਪੀਏ ਨੂੰ ਚਲਾਉਣ ਦਾ। ਤਾਂ ਇਸ ਦ੍ਰਿਸ਼ਟਾਂਤ ਨੂੰ, ਇਸ ਚਿੰਨ੍ਹ ਨੂੰ ਵਰਤਦਾ ਹੋਇਆ ਕਵੀ ਜਗਰੂਪ ਝੁਨੀਰ, ਜਿਹੜਾ ਇਨਕਲਾਬੀ ਕਵੀ ਹੈ, ਉਹਨੇ ਵਰਕਿੰਗ ਕਲਾਸ ਹੈ ਜਿਹੜੀ ਮਿਹਨਤਕਸ਼ ਜਮਾਤ ਹੈ, ਮਜ਼ਦੂਰ ਤੇ ਕਿਸਾਨ, ਉਹਨੂੰ ਆਪਣੀ ਕਿਰਤ ਦੀ ਰਾਖੀ ਕਰਨ ਦਾ ਸੁਨੇਹਾ ਦਿੱਤਾ ਇਸ ਗੀਤ ਦੇ ਵਿੱਚ। ਕੀ ਕਿਹਾ ਉਹਨਾਂ ਨੇ? ਕਹਿੰਦੇ, ਸਿੱਟਿਆਂ ਨੂੰ ਬੂਰ ਆ ਗਿਆ, ਸਿੱਟਿਆਂ ਨੂੰ ਬੂਰ ਆ ਗਿਆ, ਪੁੱਤਾਂ ਵਾਂਗ ਸੀ ਬਾਜਰੇ ਪਾਲੇ, ਗੋਪੀਆ ਸੰਭਾਲ ਘੁੱਕਰਾ, ਠੁੰਗ ਜਾਣ ਨਾ ਬਲੈਤੀ ਚੁੰਝਾਂ ਵਾਲੇ। ਪੁੱਤਾਂ ਵਾਂਗ ਸੀ ਬਾਜਰੇ ਪਾਲੇ, ਗੋਪੀਆ ਸੰਭਾਲ ਘੁੱਕਰਾ, ਠੁੰਗ ਜਾਣ ਨਾ ਬਲੈਤੀ ਚੁੰਝਾਂ ਵਾਲੇ। ਇਹ ਬਲੈਤੀ ਚੁੰਝਾਂ ਵਾਲੇ, ਵਿਦੇਸ਼ੀ ਚੁੰਝਾਂ ਵਾਲੇ ਜਿਹੜੇ ਲੁਟੇਰੇ ਐ, ਇਹ ਸਾਨੂੰ ਹਿੰਦੁਸਤਾਨ ਦੇ ਮਿਹਨਤਕਸ਼ ਲੋਕਾਂ ਨੂੰ ਕਿਤੇ ਖਾ ਨਾ ਜਾਣ ਲੁੱਟ ਕੇ। ਇਹਦਾ ਇਸ ਪੈਰੇ ਦੇ ਵਿੱਚ ਇਹ ਸੁਨੇਹਾ ਹੈਗਾ। ਅਗਲੇ ਪੈਰੇ ਦੇ ਵਿੱਚ ਕਵੀ ਕਹਿੰਦਾ ਹੈ, ਜਗਰੂਪ ਝੁਨੀਰ ਕਹਿੰਦਾ, ਸੌਣੀਆਂ ਚੋਂ ਖਾਧੇ ਬਾਜਰੇ, ਰਹਿੰਦੀ ਹਾੜੀ ਦੀ ਫਸਲ ਵੀ ਖਾਧੀ, ਬੇਲੜਾਂ ਦੇ ਬੱਗ ਕਰ ਗਏ ਸਾਡੇ ਹਰਿਆਂ ਖੇਤਾਂ ਦੀ ਬਰਬਾਦੀ। ਚਿੱਪ ਦੇਣੇ ਲੱਠ ਬਣ ਕੇ ਜਿਹੜੇ ਡੰਗਦੇ ਹੱਕਾਂ ਨੂੰ ਸੱਪ ਕਾਲੇ, ਗੋਪੀਆ ਸੰਭਾਲ ਘੁੱਕਰਾ, ਠੁੰਗ ਜਾਣ ਨਾ ਬਲੈਤੀ ਚੁੰਝਾਂ ਵਾਲੇ, ਗੋਪੀਆ ਸੰਭਾਲ ਘੁੱਕਰਾ। ਅਗਲੇ ਪੈਰੇ 'ਚ ਕੀ ਕਹਿੰਦੇ ਆ ਉਹ? ਲਹੂ ਪੀਣੀ ਜੋਕ ਚੰਬੜੀ, ਲਹੂ ਪੀਣੀ ਜੋਕ ਚੰਬੜੀ, ਜਿਹਨੇ ਖੂਨ ਹੈ ਕਿਰਤ ਦਾ ਪੀਤਾ, ਨਿੱਤ ਨਵੇਂ ਟੈਕਸਾਂ ਨੇ ਸਾਡੇ ਭਖਦੇ ਚੁੱਲ੍ਹੇ ਨੂੰ ਠੰਡਾ ਕੀਤਾ। ਖਾਦ ਖਾ ਗਏ ਰਲ ਮਿਲ ਕੇ ਦਿੰਦੇ ਭੇਤ ਨਾ ਮਹਿਕਮੇ ਵਾਲੇ, ਗੋਪੀਆ ਸੰਭਾਲ ਘੁੱਕਰਾ, ਠੁੰਗ ਜਾਣ ਨਾ ਬਲੈਤੀ ਚੁੰਝਾਂ ਵਾਲੇ, ਗੋਪੀਆ ਸੰਭਾਲ ਘੁੱਕਰਾ। ਅਗਲਾ ਪੈਰਾ ਕਹਿੰਦਾ, ਬਾਪੂ ਚਾਚਾ ਤਾਇਆ ਆਖ ਕੇ, ਰਾਜਨੀਤੀ ਦਾ ਜੋ ਹਾਲ ਹੈ, ਬਾਪੂ ਚਾਚਾ ਤਾਇਆ ਆਖ ਕੇ ਸਾਥੋਂ ਡੱਬਿਆਂ 'ਚ ਵੋਟਾਂ ਨੇ ਪਵਾਉਂਦੇ, ਜਦੋਂ ਸਾਂਭ ਲੈਂਦੇ ਗੱਦੀਆਂ ਫਿਰ ਪੁੱਤ ਵੀ ਕਹਿਣ ਨਾ ਆਉਂਦੇ। ਜਦੋਂ ਸਾਂਭ ਲੈਂਦੇ ਗੱਦੀਆਂ ਫਿਰ ਪੁੱਤ ਵੀ ਕਹਿਣ ਨਾ ਆਉਂਦੇ, ਪੰਜਾਂ ਸਾਲਾਂ ਬਾਅਦ ਮੁੜਦੇ ਚਿੱਟੇ ਬਗਲੇ ਦਿਲਾਂ ਦੇ ਕਾਲੇ, ਗੋਪੀਆ ਸੰਭਾਲ ਘੁੱਕਰਾ, ਠੁੰਗ ਜਾਣ ਨਾ ਬਲੈਤੀ ਚੁੰਝਾਂ ਵਾਲੇ, ਗੋਪੀਆ ਸੰਭਾਲ ਘੁੱਕਰਾ। ਆਖਰੀ ਪੈਰਾ, ਮੰਡੀ ਵਿੱਚੋਂ ਦਲਾਲ ਚੰਦਰੇ। ਮੰਡੀ ਜਿਹੜੀ ਕਦੇ ਵੀ ਕਿਸਾਨ ਦੇ ਹੱਕ ਦੇ ਵਿੱਚ ਨਹੀਂ ਭੁਗਤੀ, ਕਿਰਤੀ ਲੋਕਾਂ ਦੇ ਹੱਕ ਦੇ ਵਿੱਚ ਮੰਡੀ ਦਾ ਗੇੜ ਹਮੇਸ਼ਾ ਕਿਸਾਨ ਵਿਰੋਧੀ ਰਿਹਾ। ਮੰਡੀ ਚੋਂ ਦਲਾਲ ਚੰਦਰੇ ਲੈ ਕੇ ਮੁੜਕਾ ਢਿੱਡਾਂ ਦੇ ਵਿੱਚ ਬੰਦ ਕਰਕੇ, ਘੇਰੋ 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 ਰਾਖਿਓ, ਸੁੱਕੇ ਜਾਣ ਨਾ ਖੇਤਾਂ ਨੂੰ ਵੱਗ ਚਰ ਕੇ। ਮੰਡੀ ਚੋਂ ਦਲਾਲ ਚੰਦਰੇ ਲੈ ਗਏ ਮੁੜਕਾ ਢਿੱਡਾਂ 'ਚ ਬੰਦ ਕਰਕੇ, ਘੇਰੋ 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 ਰਾਖਿਓ, ਸੁੱਕੇ ਜਾਣ ਨਾ ਖੇਤਾਂ ਨੂੰ ਵੱਗ ਚਰ ਕੇ। ਤੋਤਿਆਂ ਨੂੰ ਛਿੜੀ ਕੰਬਣੀ, ਜਾਗ ਪਏ ਨੇ ਝੁਨੀਰ ਰਖਵਾਲੇ, ਗੋਪੀਆ ਸੰਭਾਲ ਘੁੱਕਰਾ, ਠੁੰਗ ਜਾਣ ਨਾ ਬਲੈਤੀ ਚੁੰਝਾਂ ਵਾਲੇ। ਯਾਨੀ ਇਹ ਬਲੈਤੀ ਚੁੰਝਾਂ ਵਾਲੇ ਹੁਣ ਦੇਸੀ ਨੇ, ਦੇਸੀ ਵੀ ਨੇ ਤੇ ਵਿਦੇਸ਼ੀ ਵੀ ਨੇ, ਦੋਨੋਂ ਰਲ ਕੇ। ਇਸ ਕਵਿਤਾ ਦੇ ਵਿੱਚ ਵਿਦੇਸ਼ੀਆਂ ਦੇ ਉੱਤੇ, ਬਲੈਤੀ ਚੁੰਝਾਂ ਵਾਲਿਆਂ ਤੇ ਜ਼ੋਰ ਦਿੱਤਾ ਗਿਆ। ਪਰ ਇਸ ਗੱਲ ਦੇ ਵਿੱਚ ਸਾਨੂੰ ਹੁਣ ਇਹ ਵੀ ਵਾਧਾ ਕਰ ਲੈਣਾ ਚਾਹੀਦਾ ਕਿ ਹੁਣ ਤਾਂ ਦੇਸੀ ਜਿਹੜੇ ਕਾਰਪੋਰੇਟ ਜਿਹੜੇ ਹੈਗੇ ਨੇਗੇ, ਜਿਹੜੇ ਹੜੱਪ ਜਾਣਾ ਚਾਹੁੰਦੇ ਨੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮਿਹਨਤਕਸ਼ ਲੋਕਾਂ ਨੂੰ, ਇਹ ਜੋਟੀ ਹੈ ਜਿਹੜੀ ਦੇਸੀ ਤੇ ਵਿਦੇਸ਼ੀ ਲੁਟੇਰਿਆਂ ਦੀ, ਬਲੈਤੀ ਚੁੰਝਾਂ ਵਾਲੇ ਤੇ ਦੇਸੀ ਚੁੰਝਾਂ ਵਾਲੇ ਵੀ ਹੈ। ਹੁਣ ਉਹ ਸਾਨੂੰ ਖਾ ਜਾਣਾ ਚਾਹੁੰਦੇ ਹੈ। ਤਾਂ ਇਹ ਜਗਰੂਪ ਝੁਨੀਰ ਜਿਹੜਾ ਕ੍ਰਾਂਤੀਕਾਰੀ ਕਵੀ ਆ ਉਸ ਵੇਲੇ ਦਾ, ਲਹਿਰ ਵੇਲੇ ਦਾ, ਤੇ ਉਹ ਉਹਨਾਂ ਨੇ ਉਸ ਲਹਿਰ ਦੇ ਪ੍ਰਭਾਵ ਥੱਲੇ ਆ ਕੇ ਜੋ ਕੁਝ ਵੀ ਲਿਖਿਆ ਤੇ ਮਿਹਨਤਕਸ਼ ਜਨਤਾ ਨੂੰ ਚੇਤਨ ਕੀਤਾ ਹੈ, ਇਹਨਾਂ ਦਾ ਗੀਤ ਅੱਜ ਵੀ ਓਨਾ ਹੀ ਅਰਥ ਰੱਖਦਾ ਹੈ, ਸਾਰਥਕ ਗੀਤ ਹੈ। ਤਾਂ ਇਸ ਗੀਤ ਤੋਂ ਪ੍ਰੇਰਣਾ ਲੈ ਕੇ ਸਾਨੂੰ ਆਪਣੀਆਂ ਜਥੇਬੰਦੀਆਂ ਨੂੰ ਮਜ਼ਬੂਤ ਕਰਕੇ ਦੇਸੀ ਤੇ ਵਿਦੇਸ਼ੀ ਇਹ ਚੁੰਝਾਂ ਵਾਲਿਆਂ ਤੋਂ ਸਾਨੂੰ ਆਪਣੀ ਕਿਰਤ ਨੂੰ, ਆਪਣੇ ਦੇਸ਼ ਨੂੰ, ਆਪਣੇ ਮੁੜਕੇ ਨੂੰ, ਆਪਣੀ ਮਿਹਨਤ ਨੂੰ ਬਚਾ ਕੇ ਰੱਖਣਾ ਚਾਹੀਦਾ ਹੈ। ਇਹ ਗੀਤ ਇਸ ਗੱਲ ਦਾ ਸੁਨੇਹਾ ਦਿੰਦਾ ਹੈ। ਆਸ ਕਰਦਾ ਹਾਂ ਕਿ ਤੁਹਾਨੂੰ ਇਹ ਚੰਗਾ ਲੱਗਾ ਹੋਵੇਗਾ। ਮੈਂ ਇਹਦੇ ਅਰਥ ਨਹੀਂ ਕੀਤੇ ਹੋਏ ਕਿਉਂਕਿ ਬੜੇ ਸਰਲ, ਸੌਖੇ ਤੇ ਲੋਕ ਬੋਲੀ ਦੇ ਵਿੱਚ ਇਹ ਲਿਖਿਆ ਹੋਇਆ ਗੀਤ ਹੈ ਜਿਹੜਾ ਤੁਹਾਨੂੰ ਸਮਝ ਆਇਆ ਹੋਵੇਗਾ। ਤੇ ਮੈਂ ਬਹੁਤ ਵਾਰੀ ਸਟੇਜਾਂ ਤੋਂ ਸੁਣਿਆ ਸੀ ਤੇ ਮੈਂ ਬਾਈ ਜਗਰੂਪ ਝੁਨੀਰ ਹੋਰਾਂ ਦਾ ਵੀ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਇਹ ਗੀਤ ਮੇਰੇ ਕੋਲੋਂ ਗੁਆਚ ਗਿਆ ਸੀ। ਉਹਨਾਂ ਨੇ ਮੈਨੂੰ ਉਹਨਾਂ ਨੂੰ ਜਦੋਂ ਮੈਂ ਬੇਨਤੀ ਕੀਤੀ ਕਿ ਗੀਤ ਭੇਜ ਦਿਓ, ਉਹਨਾਂ ਨੇ ਮੈਨੂੰ ਉਸੇ ਵੇਲੇ ਇਹ ਗੀਤ ਭੇਜਿਆ ਔਰ ਇਹ ਗੀਤ ਮੈਂ ਤੁਹਾਡੇ ਸਾਹਮਣੇ ਰੱਖਿਆ ਤੁਹਾਡੀ ਕਚਹਿਰੀ 'ਚ, ਇਸ ਕਰਕੇ ਕਿ ਇਹ ਅੱਜ ਗੀਤ ਫੇਰ ਓਨਾ ਹੀ ਸਾਰਥਕ ਹੈ ਤੇ ਇਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਯਾਰ ਸ਼ੇਅਰ ਕਰਿਓ, ਵੰਡਿਓ ਅੱਗੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।